ਮੇਰੇ ਚਾਰ ਚੁਫੇਰੇ ਪਈ ਹੋਈ ਹੈ ਭਿਆਨਕ ਬਰਫ਼, ਤੇ ਇਸ ਬਰਫ਼ ਦੇ ਵਿੱਚੋਂ ਤੁਸੀਂ ਆਪਣੇ ਲਾਈਫ ਕੋਚ ਮੈਂਟਰ Gurvail Singh ਦਾ ਪਿਆਰ ਪ੍ਰਵਾਨ ਕਰਨਾ ਜੀ। ਸਤਿ ਸ੍ਰੀ ਅਕਾਲ। ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ ਉਹਨਾਂ ਲੋਕਾਂ ਦੇ ਬਾਰੇ ਚ ਜਿਨ੍ਹਾਂ ਦੇ ਕੋਲ ਕਲਾ ਤੇ ਹੁੰਦੀ ਹੈ, ਪਰ ਉਹਨਾਂ ਨੂੰ ਕੋਈ ਮੰਚ ਨਹੀਂ ਮਿਲਦਾ ਤੇ ਉਹ ਨਿਰਾਸ਼ ਹੋ ਜਾਂਦੇ ਹੈ। ਬਹੁਤ ਸਾਰੇ ਉਹ ਲੋਕ ਜਿਨ੍ਹਾਂ ਦੀ ਸੋਚ ਉਸਾਰੂ ਹੈ, ਕ੍ਰੀਏਟਿਵ ਹੈ, ਬਹੁਤ ਕੁਝ ਕਰ ਸਕਦੇ ਹੈ, ਪਰ ਉਹ ਨਿਰਾਸ਼ਾ ਦੇ ਵਿੱਚ ਜਿਉ ਰਹੇ ਨੇ। ਜਿਸ ਤਰ੍ਹਾਂ ਕੋਈ ਕਵੀ ਨੇ, ਲੇਖਕ ਨੇ, ਐਕਟਰ ਨੇ, ਉਹਨਾਂ ਨੂੰ ਮੈਂ ਇੱਕ ਚੀਜ਼ ਦੱਸਣੀ ਚਾਹੁੰਦਾ। ਸ਼ਾਇਦ ਤੁਸੀਂ ਜੌਨੀ ਵਾਕਰ ਦਾ ਨਾਮ ਤੇ ਜ਼ਰੂਰ ਸੁਣਿਆ ਹੋਵੇਗਾ। ਇਸ ਦਾ ਅਸਲ ਨਾਮ ਕਾਜੀ ਬਦਰੁਦੀਨ ਸੀ ਤੇ ਇਹ ਇੰਦੌਰ ਦੇ ਵਿੱਚ ਜਨਮਿਆ ਸੀ ਤੇ ਇਹ ਮੁੰਬਈ ਦੀ ਬੱਸ ਦੇ ਵਿੱਚ ਕੰਡਕਟਰ ਸੀ। ਬੱਸ ਦੇ ਵਿੱਚ ਕੰਡਕਟਰੀ ਕਰਦਿਆਂ ਕਰਦਿਆਂ ਹੀ ਇਹ ਆਪਣੀ ਕਲਾ ਦਾ ਇਜ਼ਹਾਰ ਕਰਦਾ ਰਹਿੰਦਾ ਸੀ, ਭਾਵ ਲੋਕਾਂ ਦਾ ਮਨੋਰੰਜਨ ਕਰਦਾ ਰਹਿੰਦਾ ਸੀ, ਲੋਕਾਂ ਨੂੰ ਹਸਾਉਂਦਾ ਰਹਿੰਦਾ ਸੀ। ਇੱਕ ਦਿਨ ਇਸੇ ਹੀ ਤਰ੍ਹਾਂ ਇਹਦੀ ਬੱਸ ਦੇ ਵਿੱਚ ਬਲਰਾਜ ਸਾਹਨੀ ਬੈਠੇ ਹੋਏ ਸਨ ਤੇ ਬਲਰਾਜ ਸਾਹਨੀ ਨੇ ਦੇਖਿਆ ਕਿ ਬੰਦਾ ਬੜਾ ਕਮਾਲ ਦਾ ਹੈ, ਕਰ ਤੇ ਰਿਹਾ ਹੈ ਕੰਡਕਟਰ ਦੀ ਨੌਕਰੀ, ਪਰ ਨਾਲ ਦੀ ਨਾਲ ਇਹ ਲੋਕਾਂ ਦਾ ਮਨੋਰੰਜਨ ਵੀ ਫ੍ਰੀ ਦੇ ਵਿੱਚ ਹੀ ਕਰ ਰਿਹਾ ਹੈ ਤੇ ਜੇ ਕਿਤੇ ਅਜਿਹਾ ਇਨਸਾਨ ਫਿਲਮਾਂ ਦੇ ਵਿੱਚ ਆ ਜਾਵੇ ਤਾਂ ਕਮਾਲਾਂ ਕਰ ਦੇਵੇਗਾ। ਬਲਰਾਜ ਸਾਹਨੀ ਉੱਠ ਕੇ ਬਦਰੁਦੀਨ ਦੇ ਕੋਲ ਗਏ ਤੇ ਉਸ ਨੂੰ ਕਿਹਾ ਕਿ ਭਾਈ, ਮੈਂ ਗੁਰੂ ਦੱਤ ਨੂੰ ਦੱਸ ਦੇਵਾਂਗਾ, ਤੂੰ ਕੱਲ ਜਾ ਕੇ ਗੁਰੂ ਦੱਤ ਨੂੰ ਮੇਰੇ ਆਫਿਸ ਦੇ ਵਿੱਚ ਮਿਲ ਲੈਣਾ ਤੇ ਉਸ ਤੋਂ ਬਾਅਦ ਤੇਰੀ ਅੱਗੇ ਕਦਰ ਪੈਣੀ ਸ਼ੁਰੂ ਹੋ ਜਾਏਗੀ। ਅੰਤ ਨੂੰ ਇਹ ਬਦਰੁਦੀਨ ਆਫਿਸ ਦੇ ਵਿੱਚ ਜਦੋਂ ਪਹੁੰਚਿਆ ਤੇ ਇਸ ਤਰ੍ਹਾਂ ਬਣ ਕੇ ਪਹੁੰਚਿਆ ਕਿ ਜਿਸ ਤਰ੍ਹਾਂ ਇੱਕ ਸ਼ਰਾਬੀ ਜਾਂਦਾ ਹੈ। ਜਦੋਂ ਗੁਰੂ ਦੱਤ ਨੇ ਇਸ ਨੂੰ ਦੇਖਿਆ ਤਾਂ ਗੁਰੂ ਦੱਤ ਨੂੰ ਬੜਾ ਗੁੱਸਾ ਆਇਆ। ਉਸਨੇ ਕਿਹਾ ਕਿ ਇੱਕ ਸ਼ਰਾਬੀ ਦੀ ਹਿੰਮਤ ਕਿਵੇਂ ਹੋਈ ਮੇਰੇ ਆਫਿਸ ਦੇ ਵਿੱਚ ਦਾਖਲ ਹੋ ਜਾਵੇ। ਪਰ ਉਸ ਤੋਂ ਬਾਅਦ ਜਦੋਂ ਗੁਰੂ ਦੱਤ ਨੂੰ ਇਹ ਪਤਾ ਚੱਲਿਆ ਕਿ ਸ਼ਰਾਬੀ ਦੀ ਤਾਂ ਇਹਨੇ ਸਿਰਫ ਇੱਕ ਨਕਲ ਕੀਤੀ ਸੀ, ਇਹਨਾਂ ਨੂੰ ਬਲਰਾਜ ਸਾਹਨੀ ਨੇ ਭੇਜਿਆ ਹੈ, ਤਾਂ ਉਸ ਤੋਂ ਬਾਅਦ ਜਿਹੜਾ ਸੀਗਾ ਉਹਨਾਂ ਨੂੰ ਫਿਲਮਾਂ ਦੇ ਵਿੱਚ ਕੰਮ ਮਿਲਿਆ ਤੇ ਪ੍ਰਸਿੱਧ ਹੋਏ ਉਸ ਵੇਲੇ ਉਹ ਫਿਰ ਜੌਨੀ ਵਾਕਰ ਦੇ ਨਾਮ ਨਾਲ। ਇਸ ਲਈ ਦੋਸਤੋ, ਤੁਸੀਂ ਕਦੇ ਵੀ ਆਪਣਾ ਹੌਸਲਾ ਨਾ ਹਾਰੋ, ਆਪਣੀ ਕਲਾ ਵੱਲੋਂ ਕਦੇ ਵੀ ਮੁੱਖ ਨਾ ਮੋੜੋ। ਇੱਕ ਦਿਨ ਹੀਰੇ ਦੀ ਪਛਾਣ ਕਰਨ ਵਾਲਾ ਕੋਈ ਨਾ ਕੋਈ ਜੌਹਰੀ ਜ਼ਰੂਰ ਮਿਲ ਜਾਵੇਗਾ। ਇਸ ਲਈ ਤੁਸੀਂ ਆਪਣੀ ਕਲਾ ਨੂੰ ਸਮਰਪਿਤ ਰਹੋ, ਹੋਰ ਕੰਮ ਵੀ ਕਰਦੇ ਰਹੋ, ਪਰ ਕਲਾ ਨੂੰ ਕਦੇ ਨਾ ਛੱਡੋ, ਕਿਉਂਕਿ ਬਹੁਤ ਸਾਰੇ ਕਲਾਕਾਰ ਹੈ ਜਿਹੜੇ ਉਹ ਨਿਰਾਸ਼ ਹੋ ਜਾਂਦੇ ਨੇ ਜਦੋਂ ਉਹਨਾਂ ਨੂੰ ਕਿਤੇ ਕੋਈ ਮੰਚ ਨਹੀਂ ਮਿਲਦਾ ਜਾਂ ਉਹਨਾਂ ਦੀ ਕਲਾ ਦੀ ਕਦਰ ਨਹੀਂ ਪੈਂਦੀ। ਪਰ ਯਾਦ ਰੱਖੋ, ਤੁਹਾਡੇ ਇਸ ਹੀਰੇ ਰੂਪੀ ਕੰਮ ਨੂੰ ਪਛਾਣਨ ਦੇ ਵਾਸਤੇ ਉਸ ਪਰਮਾਤਮਾ ਨੇ ਕੋਈ ਨਾ ਕੋਈ ਜੌਹਰੀ ਜ਼ਰੂਰ ਭੇਜ ਦੇਣਾ ਹੈ ਤੇ ਤੁਹਾਡੇ ਕੰਮ ਦੀ ਕਦਰ ਜ਼ਰੂਰ ਪੈ ਜਾਣੀ ਹੈ। ਪਰ ਆਪਣੇ ਮੌਕੇ ਕਦੀ ਨਾ ਖੁੰਝਾਓ, ਕਿਉਂਕਿ ਜਿਹੜੇ ਮੌਕੇ ਨੇ ਇਹ ਬਾਰ-ਬਾਰ ਆਉਂਦੇ ਤੇ ਜ਼ਰੂਰ ਹੈ, ਪਰ ਜਦੋਂ ਇੱਕ ਮੌਕਾ ਇੱਕ ਵਾਰ ਗੁਜ਼ਰ ਜਾਂਦਾ ਹੈ, ਉਹ ਫਿਰ ਦੁਬਾਰਾ ਕਦੇ ਨਹੀਂ ਆਉਂਦਾ। ਇਸ ਲਈ ਤੁਸੀਂ ਮੌਕੇ ਸੰਭਾਲਣੇ ਵੀ ਜ਼ਰੂਰ ਸਿੱਖੋ। ਧੰਨਵਾਦ।